ਇੱਕ ਸਵਾਲ ਨਾਲ ਸ਼ੁਰੂ ਕਰਦੇ ਹਾਂ ਕਿ ਕੋਈ ਸੂਰਮਾ ਇੰਨਾ ਬਹਾਦਰ ਹੋ ਸਕਦਾ ਹੈ ਕਿ ਲੱਖਾਂ ਦੀ ਦੁਸ਼ਮਣ ਫੌਜ ਨੂੰ ਵੀ ਭੁਲੇਖਾ ਪੈ ਜਾਵੇ ਕਿ ਖੁਦ ਗੁਰੂ ਗੋਬਿੰਦ ਸਿੰਘ ਜੀ ਲੜ ਰਹੇ ਨੇ?
ਹਾਂਜੀ, ਬਿਲਕੁਲ।
ਅੱਜ ਆਪਾਂ giani sher singh ji ਦੀ katha ਦੇ ਕੁਝ ਅੰਸ਼ਾਂ ਤੇ ਗੱਲਬਾਤ ਕਰਾਂਗੇ ਤੇ ਇਹ ਕਹਾਣੀ ਹੈ ਮਹਾਨ ਯੋਧੇ ਭਾਈ ਉਦੈ ਸਿੰਘ ਜੀ ਦੀ।
ਦੇਖੋ, ਇਹ ਗੱਲ ਉਸ ਵੇਲੇ ਦੀ ਹੈ ਜਦੋਂ ਗੁਰੂ ਸਾਹਿਬ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਬਹੁਤ ਹੀ ਨਾਜ਼ੁਕ ਸਮਾਂ ਸੀ।
ਜਦੋਂ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਆਪਣੀਆਂ ਕਸਮਾਂ ਤੋੜ ਦਿੱਤੀਆਂ ਸਨ।
ਬਿਲਕੁਲ, ਕੁਰਾਨ ਤੇ ਗਊ ਦੀਆਂ ਝੂਠੀਆਂ ਕਸਮਾਂ ਖਾਧੀਆਂ ਸਨ ਕਿ ਹਮਲਾ ਨਹੀਂ ਕਰਨਗੇ, ਪਰ ਧੋਖਾ ਕੀਤਾ।
ਅੱਛਾ।
ਜਿਵੇਂ ਹੀ ਗੁਰੂ ਸਾਹਿਬ ਦਾ ਕਾਫਲਾ ਸਰਸਾ ਨਦੀ ਵੱਲ ਵਧਿਆ, ਪਿੱਛੋਂ ਲੱਖਾਂ ਦੀ ਫੌਜ ਨੇ ਹਮਲਾ ਬੋਲ ਦਿੱਤਾ।
ਤੇ ਇਸ ਹਮਲੇ ਨੂੰ ਰੋਕਣ ਦੀ ਜ਼ਿੰਮੇਵਾਰੀ ਭਾਈ ਉਦੈ ਸਿੰਘ ਜੀ ਨੂੰ ਮਿਲੀ, ਭਾਈ ਮਨੀ ਸਿੰਘ ਜੀ ਦੇ ਸੁਪੁੱਤਰ।
ਹਾਂਜੀ, ਉਹੀ ਖਾਲਸਾ ਫੌਜ ਦੇ ਮੁੱਖ ਜਰਨੈਲ ਸਨ ਉਸ ਵੇਲੇ।
ਤਾਂ ਫਿਰ ਸ਼ਾਹੀ ਟਿੱਬੀ ਦੇ ਮੈਦਾਨ ਵਿੱਚ ਅਸਲ ਵਿੱਚ ਹੋਇਆ ਕੀ?
ਸਰੋਤ ਦੱਸਦੇ ਨੇ ਕਿ ਭਾਈ ਉਦੈ ਸਿੰਘ ਜੀ ਆਪਣੇ 50 ਸਿੰਘਾਂ ਨਾਲ ਇੱਕ ਪਹਾੜ ਵਾਂਗ, ਮਤਲਬ ਦੁਸ਼ਮਣ ਦੇ ਰਾਹ ਵਿੱਚ ਖੜ ਗਏ।
ਇੱਕ ਚੱਟਾਨ ਵਾਂਗ।
ਹਾਂ, ਤੇ ਉਹਨਾਂ ਨੇ ਤੀਰਾਂ ਦੀ ਅਜਿਹੀ ਵਰਖਾ ਕੀਤੀ ਕਿ ਦੁਸ਼ਮਣ ਦੀਆਂ ਫੌਜਾਂ 'ਚ ਹਾਹਾਕਾਰ ਮਚ ਗਈ।
ਕਹਿੰਦੇ ਨੇ ਕਿ ਉਹਨਾਂ ਦੇ ਤੀਰ ਬਹੁਤ ਤਿੱਖੇ ਸਨ।
ਬਹੁਤ ਜ਼ਿਆਦਾ। katha 'ਚ ਆਉਂਦਾ ਹੈ ਕਿ ਉਹਨਾਂ ਦਾ ਇੱਕ ਇੱਕ ਤੀਰ,
ਇੱਕ ਇੱਕ ਤੀਰ ਨਾਲ ਕਈ ਕਈ ਸਿਪਾਹੀ।
ਹਾਂ, ਪੰਜ ਪੰਜ ਸਿਪਾਹੀਆਂ ਦੀਆਂ ਛਾਤੀਆਂ ਨੂੰ ਵਿੰਧਦਾ ਹੋਇਆ ਲੰਘ ਜਾਂਦਾ ਸੀ।
ਵਾਹ, ਇਹ ਤਾਂ ਕਮਾਲ ਦੀ ਸ਼ਸਤਰ ਵਿੱਦਿਆ ਹੈ। ਸ਼ਾਇਦ ਇਸੇ ਕਰਕੇ ਦੁਸ਼ਮਣ ਨੂੰ ਭੁਲੇਖਾ ਪਿਆ ਹੋਣਾ।
ਬਿਲਕੁਲ, ਪਰ ਇਹ ਸਿਰਫ ਸ਼ਕਲ ਸੂਰਤ ਦਾ ਭੁਲੇਖਾ ਨਹੀਂ ਸੀ।
ਅੱਛਾ।
ਇਹ ਗੁਰੂ ਸਾਹਿਬ ਵੱਲੋਂ ਸਿਖਾਈ ਜੰਗੀ ਰਣਨੀਤੀ ਸੀ, ਸ਼ਸਤਰ ਵਿੱਦਿਆ ਸੀ ਤੇ ਸਭ ਤੋਂ ਵੱਧ ਉਹ ਅਡੋਲ ਮਨੋਬਲ ਸੀ ਜਿਸ ਨੂੰ ਦੁਸ਼ਮਣ ਸਿਰਫ ਗੁਰੂ ਸਾਹਿਬ ਨਾਲ ਹੀ ਜੋੜ ਕੇ ਦੇਖਦਾ ਸੀ।
ਮਤਲਬ ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਕੋਈ ਆਮ ਸਿੱਖ ਐਦਾਂ ਲੜ ਸਕਦਾ ਹੈ।
ਸਹੀ ਗੱਲ ਹੈ। ਇਸੇ ਲਈ ਤਾਂ ਲਾਹੌਰ ਦਾ ਸੂਬੇਦਾਰ ਜ਼ਬਰਦਸਤ ਖਾਨ ਤੇ ਸਰਹਿੰਦ ਦਾ ਵਜ਼ੀਰ ਖਾਨ ਚੀਕ-ਚੀਕ ਕੇ ਕਹਿ ਰਹੇ ਸਨ, ਇਹੀ ਗੁਰੂ ਹੈ, ਫੜ ਲਓ, ਇਹੀ ਮੌਕਾ ਹੈ।
ਤੇ ਜਿਹੜੀ ਗੱਲ ਮੈਨੂੰ ਸਭ ਤੋਂ ਵੱਧ ਹੈਰਾਨ ਕਰਦੀ ਹੈ, ਉਹ ਹੈ ਸਮਾਂ, 4.5 ਘੰਟੇ।
ਹਾਂਜੀ।
ਇਹ ਕੋਈ ਛੋਟੀ-ਮੋਟੀ ਝੜਪ ਤਾਂ ਨਹੀਂ ਸੀ, ਇਹ ਤਾਂ ਇੱਕ ਪੂਰੀ ਫੌਜ ਨੂੰ ਰੋਕਣ ਦੇ ਬਰਾਬਰ ਸੀ।
ਦੇਖੋ, ਇਹ 4.5 ਘੰਟੇ ਬਹੁਤ ਕੀਮਤੀ ਸਨ।
ਕਿਵੇਂ?
ਇਸੇ ਸਮੇਂ 'ਚ ਗੁਰੂ ਸਾਹਿਬ ਦਾ ਪਰਿਵਾਰ ਤੇ ਬਾਕੀ ਸਿੰਘ ਸਰਸਾ ਨਦੀ ਤੱਕ ਪਹੁੰਚਣ ਵਿੱਚ ਕਾਮਯਾਬ ਹੋਏ।
ਭਾਈ ਉਦੈ ਸਿੰਘ ਜੀ ਸਿਰਫ ਲੜ ਨਹੀਂ ਰਹੇ ਸਨ, ਉਹ ਆਪਣੇ ਗੁਰੂ ਲਈ ਸਮਾਂ ਖਰੀਦ ਰਹੇ ਸਨ।
ਅੱਛਾ, ਇਹ ਗੱਲ ਹੈ।
ਤੇ ਜਦੋਂ ਉਹਨਾਂ ਦੇ ਤੀਰ ਮੁੱਕ ਗਏ ਤਾਂ ਉਹਨਾਂ ਨੇ ਆਪਣਾ ਖੰਡਾ ਮਿਆਨ ਚੋਂ ਕੱਢਿਆ ਤੇ ਜੰਗ ਦੇ ਮੈਦਾਨ 'ਚ ਇਸ ਤਰ੍ਹਾਂ ਉਤਰੇ ਜਿਵੇਂ ਕੋਈ ਸ਼ੇਰ ਆਪਣੇ ਇਲਾਕੇ 'ਚ ਦਾਖਲ ਹੁੰਦਾ ਹੈ।
ਜਦੋਂ ਤਲਵਾਰਾਂ ਦੀ ਲੜਾਈ ਸ਼ੁਰੂ ਹੋਈ, ਸੁਣਿਆ ਦੁਸ਼ਮਣ ਨੇੜੇ ਆਉਣ ਤੋਂ ਵੀ ਡਰਨ ਲੱਗ ਪਿਆ ਸੀ?
ਹਾਂਜੀ, ਬਿਲਕੁਲ। ਉਹਨਾਂ ਦੀ ਬਹਾਦਰੀ ਦਾ ਖੌਫ ਇੰਨਾ ਸੀ ਕਿ ਦੁਸ਼ਮਣ ਨੇ ਫਿਰ ਉਹ ਨੇੜਿਓਂ ਲੜਨ ਦੀ ਥਾਂ ਦੂਰੋਂ ਹੀ ਬੰਦੂਕਾਂ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਓਹ।
ਭਾਈ ਸਾਹਿਬ ਦਾ ਸਰੀਰ ਗੋਲੀਆਂ ਨਾਲ ਛਲਨੀ ਹੋ ਗਿਆ, ਪਰ ਉਹ ਡੋਲੇ ਨਹੀਂ, ਉਹ ਮੈਦਾਨ ਵਿੱਚ ਡਟੇ ਰਹੇ।
ਅੰਤ ਤੱਕ।
ਅੰਤ ਤੱਕ। ਆਖਰੀ ਗੋਲੀ ਉਹਨਾਂ ਦੇ ਮੱਥੇ ਤੇ ਲੱਗੀ, ਪਰ ਉਹਨਾਂ ਨੇ ਪਿੱਠ ਨਹੀਂ ਦਿਖਾਈ, ਇੱਕ ਸੂਰਮੇ ਵਾਂਗ ਦੁਸ਼ਮਣ ਵੱਲ ਮੂੰਹ ਕਰਕੇ ਸ਼ਹਾਦਤ ਪਾ ਗਏ। ਵਾਹ! ਮਤਲਬ ਅੰਤ ਤੱਕ ਡਿੱਗੇ ਨਹੀਂ, ਸਗੋਂ ਦੁਸ਼ਮਣ ਦਾ ਸਾਹਮਣਾ ਕਰਦੇ ਰਹੇ। ਇਹ ਸਿਰਫ ਲੜਾਈ ਦੀ ਕਹਾਣੀ ਨਹੀਂ, ਇਹ ਤਾਂ ਵਿਸ਼ਵਾਸ ਤੇ ਸਮਰਪਣ ਦੀ ਇੱਕ ਮਿਸਾਲ ਹੈ।
ਤੇ ਜਦੋਂ ਬਾਅਦ ਵਿੱਚ ਦੁਸ਼ਮਣ ਨੂੰ ਪਤਾ ਲੱਗਾ ਕਿ ਇਹ ਗੁਰੂ ਸਾਹਿਬ ਨਹੀਂ ਸਨ,
ਸਗੋਂ ਉਹਨਾਂ ਦਾ ਇੱਕ ਜਰਨੈਲ ਸੀ,
ਹਾਂ, ਤਾਂ ਉਹ ਦੰਗ ਰਹਿ ਗਏ। ਆਪਸ ਵਿੱਚ ਕਹਿਣ ਲੱਗੇ ਕਿ ਜੇ ਇਹਨਾਂ ਦਾ ਇੱਕ ਸਿੱਖ ਇੰਨਾ ਬਹਾਦਰ ਹੈ ਤਾਂ ਇਹਨਾਂ ਦਾ ਗੁਰੂ ਕਿਹੋ ਜਿਹਾ ਹੋਵੇਗਾ?
ਇਸ ਗੱਲ ਨੇ ਤਾਂ ਦੁਸ਼ਮਣ ਦਾ ਮਨੋਬਲ ਹੀ ਤੋੜ ਦਿੱਤਾ ਹੋਣਾ।
ਬਿਲਕੁਲ, ਤੋੜ ਕੇ ਰੱਖ ਦਿੱਤਾ।
ਸਰੋਤਾਂ ਵਿੱਚ ਇੱਕ ਹੋਰ ਦਿਲਚਸਪ ਗੱਲ ਦਾ ਜ਼ਿਕਰ ਆਂਦਾ ਹੈ, ਗੁਰੂ ਸਾਹਿਬ ਦੇ ਇੱਕ ਵਰਦਾਨ ਬਾਰੇ।
ਹਾਂ, ਇਤਿਹਾਸ ਦੱਸਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਉਦੈ ਸਿੰਘ ਜੀ ਨੂੰ ਵਰ ਦਿੱਤਾ ਸੀ ਕਿ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਵੀ ਉਹ ਚਾਰ ਵਾਰ ਖਾਲਸਾ ਫੌਜ ਦੇ ਜਰਨੈਲ ਬਣ ਕੇ ਜਨਮ ਲੈਣਗੇ ਤੇ ਪੰਥ ਦੀ ਸੇਵਾ ਕਰਨਗੇ।
ਕੀ ਵਰਦਾਨ ਸੀ? ਅੱਛਾ, ਇਹ ਗੱਲ ਤਾਂ ਉਹਨਾਂ ਦੇ ਅਧਿਆਤਮਕ ਰੁਤਬੇ ਨੂੰ ਦਰਸਾਉਂਦੀ ਹੈ।
ਹਾਂਜੀ, ਤੇ ਗੁਰੂ ਨਾਲ ਉਹਨਾਂ ਦੇ ਗੂੜ੍ਹੇ ਰਿਸ਼ਤੇ ਨੂੰ ਵੀ।
ਤਾਂ ਇਸ ਸਾਰੀ ਗੱਲਬਾਤ ਤੋਂ ਬਾਅਦ ਇੱਕ ਸਵਾਲ ਮਨ ਵਿੱਚ ਆਉਂਦਾ ਹੈ।
ਹਾਂਜੀ, ਪੁੱਛੋ।
ਉਹ ਕਿਹੜੀ ਸ਼ਕਤੀ ਹੈ ਜਾਂ ਉਹ ਪ੍ਰੇਰਨਾ ਹੈ ਜੋ ਇੱਕ ਇਨਸਾਨ ਨੂੰ ਇੰਨਾ ਉੱਚਾ ਚੁੱਕ ਦਿੰਦੀ ਹੈ ਕਿ ਉਸ ਵਿੱਚ ਤੇ ਉਸ ਦੇ ਗੁਰੂ ਵਿੱਚ ਦੁਸ਼ਮਣ ਨੂੰ ਕੋਈ ਫਰਕ ਹੀ ਨਜ਼ਰ ਨਾ ਆਵੇ?